ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਉਹਨਾਂ ਨੂੰ ਜੀ ਆਇਆਂ ਨੂੰ, ਸਵਾਗਤ ਆ, ਅਦਾਬ। ਦੋਸਤੋ, ਸਾਰਿਆਂ ਤੋਂ ਪਹਿਲਾਂ ਤੁਹਾਨੂੰ 2024 ਦੇ ਪਹਿਲੇ ਦਿਨ ਦੀਆਂ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਬਾਬਾ Jita Stud Farm ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਉਮੀਦ ਆ ਇਹ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਤੇ ਪਰਮਾਤਮਾ ਅੱਗੇ ਅਰਦਾਸ ਆ ਕਿ ਸਾਰੇ ਭਰਾ ਤੰਦਰੁਸਤ ਰਹਿਣ, ਸਾਰਿਆਂ ਦੇ ਪਰਿਵਾਰ ਤੰਦਰੁਸਤ ਰਹਿਣ ਤੇ ਸਾਰਿਆਂ ਦੇ ਜਾਨਵਰ ਤੰਦਰੁਸਤ ਰਹਿਣ। ਤੇ ਦੋਸਤੋ, ਅੱਜ ਨਵੇਂ ਸਾਲ ਤੇ ਇੱਕ ਬਲੌਗ ਲਿਆਏ ਤੁਹਾਡੇ ਲਈ। ਬਲੌਗ ਵਿੱਚ ਤਿੰਨ ਜਾਨਵਰ ਦਿਖਾਉਣੇ ਆ। ਮਾਰਵਾੜੀ ਘੋੜੀ ਬਹੁਤ ਜ਼ਿਆਦਾ ਬਰੀਕੀਆਂ ਵਾਲੀ ਤੇ ਭਾਅ ਨਾਲ, ਕੰਡੀਸ਼ਨ ਬਹੁਤ ਚੰਗੀ ਆ। ਨੁਕਰੀ ਵਛੇਰੀ ਆਪਣੇ ਵਾਲੇ ਘੋੜੇ ਦੀ ਆ, ਡਾਇਮੰਡ ਦੀ, ਤੇ ਤੀਜੀ ਮਾਰਵਾੜੀ ਵਛੇਰੀ। ਤਿੰਨ ਜਾਨਵਰ ਦਿਖਾਉਣੇ ਆ ਤੁਹਾਨੂੰ ਬਲੌਗ ਵਿੱਚ, ਤੇ ਬਸ ਤੁਸੀਂ ਤਗੜੇ ਜਿਹੇ ਹੋ ਕੇ ਵੀਡੀਓ ਪੂਰੀ ਦੇਖ ਲਿਓ। 5 ਕੁ ਮਿੰਟਾਂ ਦਾ ਟਾਈਮ ਲੈਣਾ ਤੁਹਾਡਾ, ਬਾਹਲਾ ਜ਼ਿਆਦਾ ਟਾਈਮ ਨਹੀਂ ਲੈਂਦੇ, ਪਰ ਦਿਖਾ ਤੁਹਾਨੂੰ ਟੌਪ ਦੇ ਜਾਨਵਰ ਦੇਣੇ ਆ ਤੇ ਹੈਵੀ ਭਾਅ ਪਰਤੇ ਵਾਲੇ ਦਿਖਾ ਦੇਣੇ ਆ। ਮਾਰਵਾੜੀ ਵਛੇਰੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਆ, ਮੱਥੇ ਬਲੇਜ ਦੀ ਹੈ, ਨਾਲ ਪੈਰ ਚਿੱਟਾ, ਲੈਣ ਦੀ ਵਛੇਰੀ ਹੈ, ਪਰ ਰੇਟ ਬਹੁਤ ਜਾਇਜ਼ ਆ। ਨਵੇਂ ਸਾਲ ਵਾਲੇ ਦਿਨ ਆਪਾਂ ਮੰਨ ਲਓ ਵੀ ਇੱਕ ਆਫਰਾਂ ਹੀ ਦੇ ਦੇਣੀ ਆ ਤੁਹਾਨੂੰ ਭਾਅ ਪੜਤੇ ਵਾਲੇ ਆ। ਪਹਿਲਾਂ ਤਾਂ ਘੋੜੀ ਚੈੱਕ ਕਰਿਓ। ਮੈਂ ਮਗਰਲੇ ਹਫਤੇ ਇੱਕ ਵੀਡੀਓ ਪਾਈ ਸੀ, ਭਾਅ ਵਾਲੀ ਘੋੜੀ ਸੀ, ਬਰੀਕੀ ਵਾਲੀ, ਕਾਲੇ ਰੰਗ ਦੀ, ਭਾਅ ਨਾਲ ਹੀ ਦੇਤੀ ਸੀ। ਬਸ ਉਹ ਰੇਂਜ ਦੀ ਇਹ ਘੋੜੀ ਆ, ਪਰ ਉਹਦੇ ਨਾਲੋਂ ਕੱਦ ਥੋੜ੍ਹਾ ਜਿਹਾ ਜ਼ਿਆਦਾ ਇਹਦਾ ਤੇ ਬਰੀਕੀ ਵੀ ਜ਼ਿਆਦਾ, ਰੇਟ ਜਾਇਜ਼ ਆ। ਹੁੰਦਾ ਨਾ ਵੀ ਆਪਾਂ ਮਾਰਵਾੜੀ ਵਿੱਚ ਜਿਹੜਾ ਨਵਾਂ ਬੰਦਾ ਹੁੰਦਾ, ਹਰ ਇੱਕ ਨੂੰ ਹੁੰਦਾ ਵੀ ਮੇਰੇ ਘਰੇ ਵੀ ਟੌਪ ਦਾ ਬੱਚਾ ਹੋਵੇ, ਮੈਂ ਵੀ ਚੰਗੇ ਘੋੜੇ ਤੋਂ ਭਰਾ ਕੇ ਚੰਗਾ ਬੱਚਾ ਪੈਦਾ ਕਰਾਂ। ਜਿਹੜਾ ਨਵਾਂ ਬੰਦਾ ਹੁੰਦਾ, ਕਿਉਂ ਸ਼ੁਰੂਆਤ ਵਿੱਚ ਪੈਸਾ ਲਾਉਣਾ ਹਰ ਇੱਕ ਨੂੰ ਔਖਾ ਲੱਗਦਾ, ਪਰ ਮਨ 'ਚ ਇਹ ਚੀਜ਼ ਹੁੰਦੀ ਹੈ ਯਾਰ ਵੀ ਆਪਣੇ ਘਰੇ ਵੀ ਜਾਇਜ਼ ਪੈਸੇ ਲਾਈਏ, ਚੀਜ਼ ਚੰਗੀ ਆ ਜਾਏ। ਤਾਂ ਦੋਸਤੋ, ਜੇ ਤੁਸੀਂ ਜਾਇਜ਼ ਪੈਸੇ ਲਾਉਣੇ ਚਾਹੁੰਦੇ ਆ, ਚੀਜ਼ ਚੰਗੀ ਭਾਲਦੇ ਆ, ਤਾਂ ਇੱਕ ਵਾਰ ਆਹ ਘੋੜੀ ਜ਼ਰੂਰ ਦੇਖਿਓ। ਘੋੜੀ ਦਰਮਿਆਨੀ ਜ਼ਰੂਰ ਆ, ਮੰਨ ਲਓ ਵੀ ਨਾ ਬਾਹਲੀ ਹੈਵੀ ਨਹੀਂ, ਪਰ ਜਿਹੜੀ ਬਰੀਕੀ ਹੈ, ਜਿਹੜੀ ਆਪਾਂ ਨੂੰ ਬਰੀਡਿੰਗ ਲਈ ਬਰੀਕੀ ਚਾਹੀਦੀ, ਉਹ ਸਾਰੀ ਇਹ 'ਚ ਆ। ਕੱਦ ਵੀ ਤਕਰੀਬਨ 60 ਇੰਚ ਹੈਗਾ। ਆਮ ਤੌਰ 'ਤੇ ਆਪਾਂ ਦੇਖਦੇ ਹਾਂ 60 ਇੰਚ ਦੀਆਂ ਘੋੜੀਆਂ ਵੀ ਵੱਡੇ ਬੱਚੇ ਪੈਦਾ ਕਰ ਦਿੰਦੀਆਂ। 60 ਇੰਚ ਦੇ ਕੱਦ ਦਾ ਤਕਰੀਬਨ ਘੋੜੀਆਂ ਦਾ ਮਿਲ ਹੀ ਜਾਂਦਾ ਆਪਾਂ ਨੂੰ 60 ਇੰਚ, ਪਰ ਬਰੀਕੀ ਨਹੀਂ ਮਿਲਦੀ। ਪਹਿਲਾਂ ਇਹਦੀ ਆਪਾਂ ਗੱਲ ਥੱਲੇ ਕਰਦੇ ਹਾਂ, ਸੁੰਬ ਸੁੰਬ ਦੀ ਜਿਹੜੀ ਆ ਕੁਆਲਿਟੀ ਉਹ ਵੀ ਚੰਗੀ ਆ। ਉਸ ਤੋਂ ਬਾਅਦ ਲੈਂਥ ਵੀ ਚੰਗੀ ਆ। ਲੈਂਥ ਦੇ ਨਾਲ ਨਾਲ ਰੰਗ ਕਮੈਤ ਰੰਗ ਆ, ਲੱਤਾਂ ਕਾਲੀਆਂ ਤੇ ਗਰਦਨ ਦਾ ਜਿਹੜਾ ਫਰੇਮ ਆ, ਕੱਟ ਪੁਆਇੰਟ ਆ, ਕੰਡੀਸ਼ਨ ਜਿਹਨੂੰ ਆਪਾਂ ਕਹਿ ਦਿੰਦੇ, ਉਹ ਬਹੁਤ ਚੰਗੀ ਆ। ਹੁਣ ਮੈਂ ਨੇੜਿਓਂ ਜ਼ੂਮ ਕਰਕੇ ਦਿਖਾਊਂ ਮਾੜਾ, ਧਿਆਨ ਨਾਲ ਧਿਆਨ ਮਾਰਿਓ। ਦੇਖੋ ਗਰਦਨ ਦਾ ਜਿਹੜਾ ਹੇਠੋਂ ਜਿਹੜਾ ਆਪਾਂ ਮੰਨ ਲਈਏ ਵੀ ਬੇਸ ਆ, ਉਹ ਮੋਟਾ, ਉੱਪਰ ਨੂੰ ਜਿਵੇਂ ਜਿਵੇਂ ਜਾਈ ਜਾਂਦੇ ਆ ਮਣੀਆਂ ਜਿਹੜਾ ਪਤਲਾ ਹੋਈ ਜਾਂਦਾ, ਜਮਾਂ ਥੋੜ੍ਹਾ ਜਿਹਾ ਮਣੀਆਂ ਛੋਟਾ ਹੋ ਜਾਂਦਾ।
ਜਿਹੜਾ ਆਪਾਂ ਮਾਰਵਾੜੀ ਵਿੱਚ ਭਾਲਦੇ ਆ। ਤੇ 2 ਨੰਬਰ ਤੇ ਕੰਨ ਦੇਖੋ, ਕੰਨ ਜਮਾਂ ਇੰਚੀ ਇੰਚੀ ਦਾ ਕੰਨ ਤੇ ਅੱਧੀ ਅੱਧੀ ਕੁੰਡੀ ਮੋੜੀ ਪਈ ਆ, ਖਾਲੀ ਆ, ਅੰਦਰ ਦੀ ਚੈੱਕ ਪਾਸ ਹੋਈ ਆ, ਸਾਫ਼ ਆ ਤੇ ਮੌਕੇ ਤੇ ਖਾਲੀ ਆ। ਤੁਹਾਨੂੰ ਇਹ ਫਾਇਦਾ ਹੋ ਜਾਣਾ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਮੀਟ ਕਰਵਾ ਸਕਦੇ ਆ। ਤੇ ਉਸ ਤੋਂ ਬਾਅਦ ਆ ਮਾਰਵਾੜੀ ਵਛੇਰੀ ਦੇਖੋ ਜੀ, ਬਲੇਜ ਕਿੰਨਾ ਸੋਹਣਾ, ਬਲੇਜ ਦੇ ਨਾਲ ਨਾਲ ਕੰਨ ਜਮਾਂ ਛੋਟਾ ਛੋਟਾ ਕੁੰਡੀ ਵਾਲਾ ਕੰਨ ਆ ਤੇ ਬਾਕੀ ਪਲੀ ਬਹੁਤ ਆ, ਐਨ ਗੁੰਦੀ ਪਈ ਹੈ, ਸੇਵਾ ਵਾਲੀ ਕਸਰ ਨਹੀਂ ਛੱਡੀ ਮਾਲਕਾਂ ਨੇ, ਜਿਨ੍ਹਾਂ ਤੋਂ ਆਪਾਂ ਲਿਆਂਦੀ ਹੈ, ਪੂਰੀ ਰੀਝ ਨਾਲ ਸਾਂਭੀ ਹੋਈ ਆ। ਤੇ ਕਾਲਾ ਰੰਗ ਆ ਦੋਸਤੋ, ਦੁੱਧ ਲੂਈ ਚ ਆ, ਬੱਚੀ ਦੁੱਧੋਂ ਟੁੱਟ ਗਈ, 5 ਕੁ ਮਹੀਨੇ ਇਸ ਦੀ ਉਮਰ ਆ ਤੇ ਮੱਥੇ ਬਲੇਜ ਆ, ਇੱਕ ਪੈਰ ਚਿੱਟਾ ਇਹਦਾ। ਤੇ ਇਸ ਦੀ ਜੇ ਲਾਈਨ ਦੀ ਗੱਲ ਕਰੀਏ ਤਾਂ ਲਾਈਨ ਆ ਦੋਸਤੋ ਇਹਦੀ ਆਲੀਸ਼ਾਨ ਦੀ ਪੋਤੀ ਆ, ਬਾਦਲ ਘੋੜੇ ਦੀ ਹੈ ਜੀ, ਕਾਲਾ ਬਾਦਲ ਘੋੜਾ, ਉਹਦੀ ਬੱਚੀ ਆ। ਪਿੱਠ ਪੁੜਾ ਬਹੁਤ ਚੰਗਾ, ਲੈਂਥ ਲੂੰਥ ਬਹੁਤ ਚੰਗੀ ਹੈ, ਚੰਗੀ ਘੋੜੀ ਬਣ ਕੇ ਮੂਹਰੇ ਉਤਰੂ, ਵਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਤੇ ਇਸ ਦਾ ਨਾਂ ਹੈਗਾ ਜੀ ਜੈਸਮੀਨ, ਜੈਸਮੀਨ ਇਸ ਦਾ ਨਾਂ ਰੱਖਿਆ। ਸੋ ਜੇ ਇਸ ਦੀ ਡਿਟੇਲ ਪੁੱਛਣੀ ਹੋਈ ਤਾਂ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ ਵੀ ਜੈਸਮੀਨ ਦੀ ਡਿਟੇਲ ਚਾਹੀਦੀ ਹੈ। ਬਾਕੀ ਬੱਚੀ ਬਣੂ ਬਹੁਤ ਚੰਗੀ, ਉਮਰ 5 ਕੁ ਮਹੀਨੇ ਹੀ ਹੋਈ ਹੈ ਸਹੀ ਹਜੇ, ਪਰ ਮਜ਼ਬੂਤੀ ਵਾਲੇ ਪੱਖੋਂ ਦੇਖੋ, ਹੇਠੋਂ ਹੀ ਸ਼ੁਰੂ ਹੋ ਜਾਓ ਪੈਰਾਂ ਤੋਂ, ਹੱਡ ਪੈਰ ਆ ਜਿਹੜਾ ਗੋਡਾ, ਸਾਰੀ ਚੀਜ਼ ਮਜ਼ਬੂਤ ਆ, ਪੁੱਠੇ ਹੋਏ ਗਰਦਨ ਲੰਮੇ, ਕੰਨ ਛੋਟਾ, ਮਾਰਕਿੰਗ ਵਾਲਾ ਬਲੇਜ ਵੀ ਐਨ ਪੂਰਾ ਪਰਫੈਕਟ ਆ। ਐ ਨਹੀਂ ਨਾ ਵੀ ਜਾਂ ਚੰਬਿਆਂ ਵਾਲੇ ਵਾਂਗੂ ਨਹੀਂ, ਜਾਂ ਪਟਾ ਚੌੜਾ ਹੋ ਜਾਂਦਾ ਜਾਂ ਵਿੱਚੋਂ ਤਿਲਕ ਤੋੜ ਆਪਾਂ ਮੰਨ ਲਈਏ ਵੀ ਹੋ ਜਾਂਦਾ, ਟੁੱਟ ਜਾਂਦਾ, ਪੂਰੀ ਐਨ ਪੂਰੀ ਤਰ੍ਹਾਂ ਓਕੇ ਰਿਪੋਰਟ ਆ ਬੱਚੀ। ਜੇ ਕਿਸੇ ਨੇ ਮਾਰਵਾੜੀ ਚੰਗੀ ਵਛੇਰੀ ਚਾਹੀਦੀ ਹੋਈ ਤਾਂ ਆਹ ਦੇਖ ਲਓ, ਵਛੇਰੀ ਜ਼ਰੂਰ ਚੰਗੀ ਆ ਪਰ ਰੇਟ ਜਾਇਜ਼ ਆ। ਆਪਣਾ ਫਾਰਮ ਤੇ ਮੰਨ ਲਓ ਤੁਹਾਨੂੰ ਮੈਂ ਜਿਵੇਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸ ਕੇ ਹਟਿਆ ਵੀ ਚਾਹੇ ਤਾਂ ਨਵੇਂ ਸਾਲ ਦਾ ਆਫਰ ਮੰਨ ਲਓ, ਚਾਹੇ ਆਪਣੇ ਫਾਰਮ ਦੀ ਖਾਸੀਅਤ ਮੰਨ ਲਓ ਵੀ ਆਪਣੇ ਫਾਰਮ ਤੇ ਰੇਟ ਜਾਇਜ਼ ਦੀ ਬੱਚੀਆਂ ਘੋੜੀਆਂ ਮਿਲ ਜਾਂਦੀਆਂ, ਦੁੱਧ ਲੂਈ ਸਾਰੀ ਲਾਹ ਕੇ ਬੱਚੀ ਨੇ ਬਹੁਤ ਚੰਗੀ ਬਣ ਜਾਣਾ। ਸੋ ਦੋਸਤੋ, ਜਿਹਨੇ ਛੋਟੀ ਬੱਚੀ ਆਪਦੀ ਜਿਵੇਂ ਬਰੀਡਿੰਗ ਲਈ, ਮੈਂ ਜਿਵੇਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਬੋਲ ਕੇ ਹਟਿਆ ਵੀ ਜਿਨ੍ਹਾਂ ਭਰਾਵਾਂ ਨੇ ਬਰੀਡਿੰਗ ਕਰਨੀ ਹੁੰਦੀ, ਪੈਸੇ ਥੋੜ੍ਹੇ ਲਾਉਣੇ ਆ ਤੇ ਬੱਚੀ ਲੈ ਕੇ ਪਾਲਣੀ, ਤਾਂ ਉਹ ਆਹ ਬੱਚੀ ਦੇਖ ਲਿਓ ਜੀ, ਛੋਟੀ ਉਮਰ ਦੀ, ਜਿਵੇਂ ਹੱਥੀਂ ਆਪਦੇ ਪਾਲਣੀ ਤੇ ਉਹ ਨਾ ਤਾਂ ਉਹ ਬੱਚੀ ਜਿਹਨੇ ਬਣੀ ਬਣਾਈ ਘੋੜੀ ਲੈਣੀ ਆ, ਖਾਲੀ ਘੋੜੀ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾਉਣੀ ਆ, ਤਾਂ ਜਿਹੜੀ ਪਹਿਲਾਂ ਆਪਾਂ ਮੂਹਰੇ ਘੋੜੀ ਦਿਖਾਈ ਆ ਉਹ ਦੇਖ ਲਿਓ। ਸੋ ਦੋ ਜਾਨਵਰ ਤੁਹਾਨੂੰ ਮਾਰਵਾੜੀ ਦਿਖਾਤੇ ਦੋਸਤੋ, ਇੱਕ ਤਾਂ ਇਹ ਵਛੇਰੀ ਆ ਮੱਥੇ ਪਟੇ ਇੱਕ ਪੈਰ ਚਿੱਟੇ, ਇੱਕ ਉਹ ਘੋੜੀ ਆ ਕਮੈਤ, ਬਹੁਤ ਚੰਗੇ ਕੰਨ ਕੰਡੀਸ਼ਨ ਦੀ ਆ। ਸੋ ਦੋਨਾਂ ਵਿੱਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਉਂਦਾ, ਨੰਬਰ ਮੈਂ ਲਾਸਟ ਤੇ ਵੀਡੀਓ ਦੇ ਲਾਸਟ ਤੇ ਆਪਣੇ ਚੱਲ ਹੀ ਪੈਣੇ, ਨੰਬਰ ਨੋਟ ਵੀ ਕਰ ਲਿਓ, 62391 54544, 98555 99017। ਸੋ ਜਿਹੜੇ ਵੀ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਹੋਇਆ ਸਕਰੀਨਸ਼ਾਟ ਲੈ ਲਿਓ, ਚਾਹੇ ਨਾਂ ਦੱਸ ਦਿਓ ਇਹਦਾ ਜੈਸਮੀਨ ਆ, ਦੂਜੀ ਘੋੜੀ ਇਹ ਆ। ਦੇਖੋ ਕੰਨ ਜਮਾਂ ਛੋਟਾ, 1.5 1.5 ਇੰਚੀ ਦਾ ਕੰਨ ਤੇ ਕੁੰਡੀ ਵਾਲਾ ਕੰਨ, ਨਾ ਓਵਰਲੈਪਿੰਗ ਆ ਤੇ ਕੰਨ ਕੁੰਡ ਦੀ ਕੰਡੀਸ਼ਨ ਬਹੁਤ ਚੰਗੀ ਹੈ, ਛੋਟਾ ਛੋਟਾ ਕੰਨ ਕੁੰਡੀ ਵਾਲਾ, ਨਾ ਝੁੰਗਾ ਨਾ ਜ਼ਿਆਦਾ ਖੁੱਲ੍ਹਾ ਆਪਾਂ ਕਹਿ ਸਕਦੇ ਹਾਂ, ਤੇ ਉੱਤੋਂ ਗਰਦਨ ਦਾ ਜਿਹੜਾ ਫਰੇਮ ਆ ਉਹ ਬਹੁਤ ਚੰਗਾ।
ਨੈਕ ਪ੍ਰੋਫਾਈਲ ਆ, ਫੇਸ ਪ੍ਰੋਫਾਈਲ ਆ, ਸਾਰੀ ਓਕੇ ਆ। ਬਸ ਇੱਕ ਐਂ ਆ ਵੀ ਖਾਲੀ ਆ ਤੇ ਰੇਟ ਜਾਇਜ਼ ਆ। ਜਿਵੇਂ ਤੁਸੀਂ ਆਪਦੇ ਮਨਪਸੰਦ ਦੇ ਘੋੜੇ ਬਹੁਤ ਟੌਪ ਟੌਪ ਦੇ ਆਪਣੇ ਪੰਜਾਬ ਵਿੱਚ ਲੈਜੈਂਡ ਘੋੜੇ ਖੜ੍ਹੇ, ਜੇ ਉਹਨਾਂ ਤੋਂ ਭਰਾਉਣੀ ਚਾਹੁੰਦੇ ਆ ਤਾਂ ਉਹਨਾਂ ਤੋਂ ਭਰਾ ਸਕਦੇ ਆ, ਜਿਹੜੇ ਮਰਜ਼ੀ ਘੋੜੇ ਤੋਂ ਭਰਾ ਸਕਦੇ ਆ। ਅੰਦਰ ਦੀ ਚੈੱਕ ਪਾਸ ਆ ਦੋਸਤੋ, ਖਾਲੀ ਆ ਘੋੜੀ, ਕੋਈ ਨੁਕਸ ਨਹੀਂ, ਕੋਈ ਬਾਲ ਭੌਰੀ 'ਚ ਡਿਫੈਕਟ ਨਹੀਂ। ਸੋ ਜਿਹੜਾ ਵੀ ਜਾਨਵਰ ਪਸੰਦ ਹੋਏ ਫੋਨ ਲਾ ਲਿਓ। ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।